ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਵੈਸੇ ਤੇ ਰੂਟੀਨ ਵਾਈਜ਼ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਭੀੜ ਭੜੱਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਾਉਂਦੇ ਰਹਿੰਦੇ ਹਾਂ। ਉਸੇ ਰੂਟੀਨ 'ਚ ਅਸੀਂ ਅੱਜ ਜਿਹੜੀ ਆ ਜੀਆਰਪੀ ਤੇ ਆਰਪੀਐਫ ਦੀ ਟੀਮ ਤੇ ਨਾਲ ਸਾਡਾ ਡੌਗ ਸਕੁਆਡ, ਐਂਟੀ ਸੈਬੋਟੇਜ team ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ-ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਹੈ ਚੈਕਿੰਗ, ਉਹ ਅਸੀਂ ਕਰਾ ਰਹੇ ਹਾਂ।
ਕੋਈ ਇਨਪੁਟ ਹੈਗੀ ਹੈ ਜਾਂ ਵੈਸੇ ਹੀ?
ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ, ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ, ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ।
ਅ, ਦੇਸ਼ ਦੇ ਕੋਨੇ-ਕੋਨੇ ਤੋਂ ਟ੍ਰੇਨਾਂ ਇੱਥੇ ਪਹੁੰਚਦੇ ਨੇ, ਯਾਤਰੀ ਪਹੁੰਚਦੇ ਨੇ ਤੇ ਅ, ਜਿਹੜੀ ਚੈਕਿੰਗ ਹੈ ਰੂਟੀਨ ਵਾਈਜ਼ ਚੱਲੀ ਜਾਂਦੀ ਹੈ?
ਬਿਲਕੁਲ ਜੀ, ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂਗੇ।
ਸਰ, ਕੋਈ ਬੈਗ ਮਿਲਿਆ ਇੱਥੋਂ ਕੋਈ ਕਹਿੰਦੇ ਪਏ?
ਇੱਕ ਬੈਗ ਮਿਲਿਆ ਸੀ, ਉਹ ਲਵਾਰਸ ਸੀ, ਪਰ ਉਹਦੇ ਵਿੱਚੋਂ ਕੋਈ ਆਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ, ਉਹ ਅਸੀਂ ਕਬਜ਼ੇ 'ਚ ਲੈ ਲਿਆ।
ਸਰ, ਸਾਈਕਲ ਸਟੈਂਡ ਤੇ ਕਈ ਬਾਈਕਾਂ ਲੱਗੀਆਂ ਵਿਦਆਊਟ ਨੰਬਰ, ਕੋਈ ਕਾਫੀ ਦੇਰ ਤੋਂ ਲੱਗੀਆਂ ਹੋਣਾ
ਹਾਂਜੀ ਹਾਂਜੀ ਉਹਦੀ ਵੀ ਅਸੀਂ ਚੈੱਕ ਕਰਾ ਰਹੇ, ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ, ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ।
ਤੇ ਹੋਰ ਤੁਸੀਂ ਕੀ ਸੰਦੇਸ਼ਾ ਦੇਣਾ ਚਾਹੋਗੇ?
ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਰਤੀ ਬੰਦਾ ਜਿਹੜਾ ਵਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋਈ ਪਧਾਰ ਹੀ ਨਾ ਸਕੇ ਤੇ ਨਾ ਹੀ ਕੋਈ ਸ਼ਰਾਰਤ ਕਰ ਸਕੇ।
ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ?
ਸ਼ਹਿਰ ਵਾਸੀਆਂ ਨੂੰ ਇਹੋ ਹੈ ਜੀ ਕਿ ਪੁਲਿਸ ਦਾ ਸਾਥ ਦਿਓ। ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ, ਉਹਦੇ ਬਾਰੇ ਸਾਨੂੰ ਸੂਚਨਾ ਦਿਓ।
ਇਸ ਤੋਂ ਪਹਿਲਾਂ ਵੀ ਜਦੋਂ ਜੋ ਕੋਈ ਟ੍ਰੇਨ ਅੰਮ੍ਰਿਤਸਰ ਪਹੁੰਚਦੀ ਹੈ ਤਾਂ ਟ੍ਰੇਨ ਪਿੱਛੇ ਪੁਲ ਦੇ ਕੋਲ ਰੁਕਦੀ ਹੈ ਤਾਂ ਕਈ ਲੋਕ ਉੱਥੇ ਹੀ ਉਤਰ ਜਾਂਦੇ ਨੇ ਜਾਂ ਕੋਈ ਸਮਾਨ ਜਿਨ੍ਹਾਂ ਦਾ ਆਇਆ ਹੁੰਦਾ, ਲੋਕ ਉਸ ਰਸਤੇ ਰਾਹੀਂ ਬਾਹਰ ਲੈ ਜਾਂਦੇ ਨੇ। ਕੋਈ ਉੱਥੇ ਵੀ ਚੈਕਿੰਗ ਵਧਾਈ ਜਾਏਗੀ?
ਬਿਲਕੁਲ ਜੀ, ਹਾਂਜੀ। ਉਹ ਅਸੀਂ ਜਿਹੜੀ ਸਾਡੀ ਜੀਆਰਪੀ ਦੀ ਟੀਮ ਹੈ, ਤੁਸੀਂ ਸਾਡੇ ਧਿਆਨ ਚ ਲਿਆਤਾ ਵਾ, ਅਸੀਂ ਇਹਨਾਂ ਨੂੰ ਦੱਸ ਦਿੰਦੇ ਹਾਂ ਕਿ ਉੱਥੇ ਵੀ ਜਿਹੜੇ ਸਮਾਨ ਕੋ ਉਤਾਰ ਦਿੰਦੇ ਆ, ਉਹਨੂੰ ਚੈੱਕ ਕਰ ਦਿੰਦੇ।
ਠੀਕ ਹੈ ਸਰ, thank you.